ਅਕਾਲ ਪੰਜਾਬੀ ਆ ਆ ਸਰਕਾਰ ਦੀ ਆ ਮੈਗਾ ਡਾਈਟ ਰਾਣਾ ਜਿਹੜਾ ਇਹ ਹੁਣ ਖੁੱਲ ਰਿਹਾ ਹੈ ਇਹ ਕੱਲ ਨੂੰ ਕਿੱਥੇ ਚੱਲੂਗਾ ਚਾਹੇ ਕੋਹ ਦੇ ਇਹ ਹੁਣ ਖੁੱਲ ਰਿਹਾ ਹੈ ਇਹ 15 ਦਿਨ ਨਹੀਂ ਚੱਲਣੀ ਸੜਕ ਕਾਣੀ ਵਾਰ ਸਿੱਧਾ ਕਰਵਾ ਰਹੇ ਹੋ ਇਹ ਸਾੜੇ ਖੁੱਲਿਆ ਜਾ ਰਿਹਾ ਉਹ ਤੁਹਾਨੂੰ ਜਿਹੜੇ ਲੋਕ ਨੇ ਗੱਡੀ ਭਰਦੇ ਨੇ ਆਹ ਚਾਹੇ ਯਾਰ ਸਾਨੂੰ ਮਾਰ ਜਿਆਦਾ ਪੰਜ ਮਹੀਨੇ ਬਾਅਦ ਨਾ ਨਾ ਬੱਸ ਹਾਂਜੀ ਪ੍ਰਵੀਨ ਸ਼ਰਮਾ ਜੀ ਇੱਕ ਆਹ ਸੜਕ ਬਣ ਰਹੀ ਐ ਜਿਹੜੀ ਨੂਰਪੁਰੇ ਦੇ ਕੋਲ ਇੱਥੇ ਅਸੀਂ ਪਹਿਲਾਂ ਦੇਖਿਆ ਗਿਆ ਨਾ ਤਾਂ ਤੁਹਾਨੂੰ ਮਿੱਟੀ ਸਾਫ਼ ਕੀਤੀ ਗਈ ਸੀ ਨਾ ਹੀ ਲੁੱਕ ਪਾਈ ਗਈ ਹੈ ਉੱਪਰ ਇੰਦੇ ਤਰ ਰਹੇ ਨੇ ਕੀ ਕਹਿਣਾ ਜਾਊਗਾ ਇਸ ਮਾਣੇ ਦੀ ਉਹ ਸੜਕ ਐ ਜਿਹੜੀ ਕਿ ਕਾਫੀ ਸਾਰੇ ਪਿੰਡਾਂ ਨੂੰ ਜੋੜਦੀ ਐ ਸਮਾਣੇ ਦੇ ਨਾਲ ਕਿਉਂਕਿ ਇੱਥੇ ਗਊਸ਼ਾਲਾ ਵੀ ਹੈ ਉਸ ਤੋਂ ਬਾਅਦ ਪਿੰਗਲਾ ਸ਼ਰਮ ਵੀ ਹੈ ਸਰਕਾਰੀ ਹਸਪਤਾਲ ਵੀ ਹੈ ਜਿਵੇਂ ਲੋਕਾਂ ਨੇ ਆਣਾ ਜਾਣਾ ਹੁੰਦਾ ਅਮਰਜੈਂਸੀ ਦੇ ਵਿੱਚ ਸੜਕਾਂ ਜਿਹੜੀਆਂ ਨੇ ਪ੍ਰੋਪਰ ਪੂਰੀਆਂ ਹੋਣੀਆਂ ਚਾਹੀਦੀਆਂ ਨੇ ਤੁਸੀਂ ਇਹ ਦੇਖੋ ਵੀ ਪਹਿਲੇ ਸੜਕਾਂ ਦੇ ਵਿੱਚ ਇੰਨੇ ਖੱਡੇ ਸੀਗੇ ਜਿਹਦੇ ਕਰਕੇ ਕਾਫੀ ਸਾਰੇ ਸਾਂਭੀ ਹੋਏ ਸਾਡੇ ਲੋਕਾਂ ਦੇ ਪਰ ਜਦੋਂ ਹੁਣ ਸਰਕਾਰ ਵੱਲੋਂ ਜਿਹੜੀ ਇਹਦੀ ਰਿਪੇਅਰ ਹੈ ਜਾਂ ਸੜਕ ਪਾਸ ਹੋਈ ਹੈ ਮੈਂ ਕਹਿ ਰਿਹਾ ਵੀ ਇਹ ਤਾਂ ਮਤਲਬ ਜਿਹੜਾ ਹੈ ਇਹਦੇ ਚ ਲੁੱਟ-ਖੋਟ ਸਿੱਧੀ ਪਾਈ ਜਾ ਰਹੀ ਹੈ ਕਿਉਂਕਿ ਇਹਨਾਂ ਨੂੰ ਠੇਕੇਦਾਰਾਂ ਨੂੰ ਜਿਹੜੇ ਮੁਲਾਜ਼ਮ ਨੇ ਇਹਨਾਂ ਨੂੰ ਇਹ ਹੀ ਨਹੀਂ ਪਤਾ ਵੀ ਇਹਦੇ ਚ ਕਿੰਨੀ ਰਿਪੇਅਰ ਪਾਉਣੀ ਚਾਹੀਦੀ ਹੈ ਕਿੰਨੀ ਨਹੀਂ ਪਾਉਣੀ ਚਾਹੀਦੀ ਪਹਿਲੇ ਮਿੱਟੀ ਦੇ ਉੱਤੇ ਹੀ ਆਪਣਾ ਜਿਹੜਾ ਹੈ ਆਪਣਾ ਇਹਦੀ ਗਟਕਾ ਜਾਂ ਪਾ ਰਹੇ ਨੇ ਉਸ ਤੋਂ ਬਾਅਦ ਉੱਪਰ ਜਿਹੜਾ ਰੋਡ ਵਿਲਰ ਚਲਾ ਰਹੇ ਨੇ ਇਹਨਾਂ ਨੂੰ ਹੁਣ ਤੱਕ ਅਸੀਂ ਪੁੱਛਣਾ ਕੀ ਠੇਕੇਦਾਰ ਕੌਣ ਹੈ ਕਿੰਨਾ ਠੇਕੇ ਠੇਕਾ ਪਾਸ ਹੋਇਆ ਹੋਇਆ ਔਰ ਕਿਹਦੇ ਕੋਲ ਠੇਕਾ ਹੈ ਔਰ ਕਿੰਨੀ ਤੁਹਾਨੂੰ ਲੇਅਰ ਪਾਉਣ ਵਾਸਤੇ ਦੱਸਿਆ ਹੋਇਆ ਕਿੰਨੀ ਰਿਪੇਅਰ ਪਾਉਣ ਵਾਸਤੇ ਦੱਸਿਆ ਆ ਇਹਨਾਂ ਕੋਲ ਕਿਸੇ ਤਰ੍ਹਾਂ ਦਾ ਕੋਈ ਜਵਾਬ ਨਹੀਂ ਤੁਸੀਂ ਦੇਖ ਸਕਦੇ ਹੋ ਆ ਹੁਣ ਸਿਰਫ ਸਾਡੇ ਆਉਣ ਕਰਕੇ ਆ ਲੇਅਰ ਮੋਟੀ ਪਾਈ ਜਾ ਰਹੀ ਆ ਆਦਰਵਾਇਜ਼ ਇਹ ਪਿੱਛੇ ਕਿਸੇ ਇੰਜੀਨੀਅਰ ਤੋਂ ਚੈੱਕ ਕਰਾਏ ਜੇ ਜੇ ਕੋਈ ਈਓ ਸਾਹਿਬ ਆਪ ਚੈੱਕ ਕਰਨ ਤਾ ਮੈਂ ਕਹਿੰਦਾ ਇਹਨਾਂ ਦੇ ਵਿੱਚ ਕੁਝ ਨਹੀਂ ਨਿਕਲੂਗਾ ਟੁੱਟੇ ਮਾਰ ਕੇ ਜਾਏ ਹੁਣ ਤੋੜ ਲੋ ਇਹੋ ਜੀ ਸੜਕ ਬਣਾਏ ਦਾ ਕੋਈ ਫਾਇਦਾ ਕੋਈ ਨਹੀਂ ਆ ਸਮਾਣੇ ਦੇ ਲੋਕਾਂ ਨੂੰ ਲੁੱਟਿਆ ਜਾ ਰਿਹਾ ਸਮਾਣੇ ਦੇ ਟੈਕਸਾਂ ਨੂੰ ਲੁੱਟਿਆ ਜਾ ਰਿਹਾ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਦੀ ਗੱਲ ਕਰਦੇ ਈਮਾਨਦਾਰੀ ਦੀ ਸਰਕਾਰ ਦੀ ਗੱਲ ਕਰਦੇ ਆ ਅੱਜ ਇਹ ਇਮਾਨਦਾਰੀ ਕਿੱਥੇ ਗਈ ਕਿਉਂ ਨਹੀਂ ਆ ਗਈ ਅੱਥੇ ਅੱਜ ਆਮ ਆਦਮੀ ਪਾਰਟੀ ਦੇ ਵਰਕਰ ਚੈੱਕ ਕਰਦੇ ਬਰਲਾਉ ਦੇ ਵਰਕਰ ਕਿੱਥੇ ਭੱਜ ਗਏ ਕਿੱਥੇ ਲੁਕ ਗਏ ਇਸ ਕਰਕੇ ਅਸੀਂ ਇਹ ਕਹਿ ਰਹੇ ਆ ਵੀ ਇਹ ਸੜਕ ਜਿਹੜੀ ਆ ਪ੍ਰੋਪਰ ਬਣਨੀ ਚਾਹੀਦੀ ਕਿਉਂਕਿ ਕਾਫੀ ਸਾਰੇ ਪਿੰਡਾਂ ਨੂੰ ਜੋੜਦੀ ਆ ਸਾਡੇ ਸ਼ਹਿਰ ਦੇ ਨਾਲ ਜੋੜਦੀ ਆ ਔਰ ਇਹ ਇਹ ਸਿਵਲ ਹਸਪਤਾਲ ਹੈ ਜੀ ਮੇਨ ਸਿਵਲ ਹਸਪਤਾਲ ਹੈ ਜਿੱਥੇ ਲੋਕ ਆਉਂਦੇ ਜਾਂਦੇ ਨੇ ਔਰ ਸੜਕ ਪ੍ਰੋਪਰ ਬਣਨੀ ਬਣੀ ਹੋਣੀ ਚਾਹੀਦੀ ਆ ਔਰ ਅੱਜ ਬੁਰਾ ਹਾਲ ਹੈ ਇਸ ਚੀਜ਼ ਦਾ ਤੁਸੀਂ ਦੇਖ ਸਕਦੇ ਹੋ ਸਾਡੀ ਆ ਜਿਹੜੀਆਂ ਸੜਕਾਂ ਆ ਮਾਉਂਲੀ ਰਿਪੇਅਰ ਕੀਤੀ ਜਾ ਰਹੀ ਹੈ ਇਹਦੇ ਉੱਤੇ ਕੋਈ ਚਾਜ ਨਾਲ ਰਿਪੇਅਰ ਨਹੀਂ ਹੋਈ ਇਹਦਾ ਪਹਿਲੇ ਵੀ ਕਈ ਵਾਰੀ ਹੋਇਆ ਪਾਇਆ ਮਹੀਨੇ ਬਾਅਦ ਸੜਕ ਫੇਰ ਟੁੱਟ ਕੇ ਚਲੀ ਗਈ ਸਾਡੇ ਆਮ ਲੋਕਾਂ ਦੇ ਨਾਲ ਇਹ ਸਰਿਆਂ ਤੱਕਾ ਹੋ ਰਿਹਾ ਬਰਸਾਦ ਕੀ ਮੈਂ ਕਹਿੰਦਾ ਜੀ ਇੱਕ ਮਹੀਨਾ 2 ਮਹੀਨੇ ਚੱਲ ਜਾਣ ਤਾਂ ਵੀ ਠੀਕ ਹੈ ਤੁਸੀਂ ਇਹ ਦੇਖੋ ਘੱਗਾ ਰੋਡ ਦੇ ਉੱਤੇ ਵੀ ਇਹਦੀ ਅਸੀਂ ਪ੍ਰਸ਼ਾਸਨ ਨੂੰ ਅਸੀਂ ਕਿਹਾ ਵੀ ਇਹ ਸੜਕ ਦੇ ਵਿੱਚ ਮਟੀਰੀਅਲ ਮਤਲਬ ਗਲਤ ਮਟੀਰੀਅਲ ਪੈ ਰਿਹਾ ਥੋੜਾ ਮਟੀਰੀਅਲ ਪੈ ਰਿਹਾ ਲੇਕਿਨ ਫਿਰ ਵੀ ਪਤਾ ਨਹੀਂ ਕਿਹੜੇ ਇਹੋ ਜਿਹੇ ਬੰਦੇ ਸੀ ਮੇਰਾ ਮਤਲਬ ਉੱਥੇ ਬੰਦਿਆਂ ਨੇ ਇਹ ਕਾਰਵਾਈ ਹੋਣ ਹੀ ਨਹੀਂ ਦਿੱਤੀ ਅਸੀਂ ਐਸਡੀਐਮ ਸਾਹਿਬ ਨੂੰ ਵੀ ਕਿਹਾ ਅਸੀਂ ਪੀਡਬਲਯੂਡੀ ਵਿਭਾਗ ਨੂੰ ਵੀ ਲਿਖ ਕੇ ਦਿੱਤਾ ਵੀ ਇਹਦੀ ਜਾਂਚ ਹੋਣੀ ਚਾਹੀਦੀ ਹੈ ਕਗਾ ਰੋਡ ਦਾ ਠੇਕੇਦਾਰ ਨੂੰ ਲਿਆ ਕੇ ਇਹਨੂੰ ਦੱਸਣਾ ਚਾਹੀਦਾ ਵੀ ਹਾਂ ਵੀ ਕਿੰਗਾ ਕਿੰਨਾ ਗੜਕਾ ਪਾਸ ਹੋਇਆ ਤੇ ਕਿੰਨਾ ਤੁਸੀਂ ਪਾਇਆ ਤੇ ਹੁਣ ਤੱਕ ਜਿਹੜਾ ਹੈ ਇਹ ਨਕਾਮ ਰਹੇ ਨੇ ਆ ਹੁਣ ਜਿਹੜੀਆਂ ਸੜਕਾਂ ਨੇ ਸਿੱਧੀ ਸਿੱਧੀ ਕਰਪਸ਼ਨ ਨਹੀਂ ਹੋ ਰਹੀ ਹੈਗੀ ਸਿੱਧੀ ਕਰਪਸ਼ਨ ਹੈ ਏਸੀ ਕਰਕੇ ਦਾ ਅਸੀਂ ਬੋਲ ਰਹੇ ਹਾਂ ਜੇ ਹੁਣ ਸਾਡੇ ਔਨ ਕਰਕੇ ਲੇਅਰ ਮੋਟੀ ਪਾਈ ਹੈ ਮੇਰੇ ਨਾਲ ਭਾਵੇਂ ਤੁਸੀਂ ਪਿੱਛੇ ਆ ਚਲੋ ਹਰ ਇੱਕ ਪਲੇਸ ਹਰ ਲੇਅਰ ਦੇ ਵਿੱਚ ਅਤੇ ਉਹ ਲੇਅਰ ਦੇ ਵਿੱਚ ਕਿੰਨਾ ਫਰਕ ਹੈ ਬੰਦਾ ਇਹ ਚਾਹਦਾ ਮਿੱਟੀ ਦੇ ਉੱਪਰ ਹੀ ਪਾਈ ਗਈ ਹੈ ਜੀ ਇਸੇ ਤਰ੍ਹਾਂ ਆ ਮਿੱਟੀ ਦੇ ਉੱਤੇ ਹੀ ਪਾਈ ਗਈ ਹੈ ਤੁਸੀਂ ਆਪ ਦੇਖੋ ਕਿਸ ਤਰੀਕੇ ਨਾਲ ਪਾਈ ਜਾ ਰਹੀ ਹੈ ਮੈਂ ਤਾਂ ਇਹ ਕਹ ਰਿਹਾ ਵੀ ਈਓ ਸਾਹਿਬ ਨੂੰ ਘੱਟੋ ਘੱਟ ਇੱਥੇ ਆਉਣਾ ਚਾਹੀਦਾ ਐਸਡੀਐਮ ਸਾਹਿਬ ਨੂੰ ਇਹਦਾ ਦੌਰਾ ਕਰਨਾ ਚਾਹੀਦਾ ਵੀ ਸਮਾਨੇ ਦੇ ਲੋਕਾਂ ਨਾਲ ਇਸ ਤਰ੍ਹਾਂ ਟੱਕਾ ਨਾ ਕੀਤਾ ਜੇ ਕਿਉਂਕਿ ਇਹ ਜਿਹੜੀ ਰੋਡ ਹੈ ਹਸਤਾਲ ਦੇ ਨਾਲ ਜੋੜਦੀ ਹੈ ਪਿੰਡਾਂ ਦੇ ਲੋਕ ਆਉਂਦੇ ਨੇ ਹੋਰ ਵੀ ਪਤਾ ਨਹੀਂ ਕਿੱਥੋਂ ਕਿੱਥੋਂ ਲੋਕ ਆਉਂਦੇ ਨੇ ਅਮਰਜੈਂਸੀ ਆਉਂਦੀ ਹੈ ਜਿਵੇਂ ਕਈ ਵਾਰੀ ਅਸੀਂ ਪਹਿਲੇ ਤੇ ਖੱਡੇ ਸੀਗੇ ਪਰ ਇਹਨਾਂ ਲੇਡੀਆਂ ਵਿਚਾਰੀਆਂ ਮੋਟਰਸਾਈਕਲ ਸਕੂਟਰ ਤੇ ਬੈਠ ਕੇ ਆਉਂਦੀਆਂ ਨੇ ਉਹ ਖੱਡੇ ਚ ਵੱਜਣ ਕਰਕੇ ਮਿਸ ਗੈਰੇਜ ਵੀ ਹੋਏ ਨੇ ਅਸੀਂ ਕਾਫੀ ਸਾਰੇ ਖਬਰਾਂ ਵੀ ਲੱਗੀਆਂ ਤੁਹਾਡੇ ਆਪਣਾ ਪ੍ਰੈਸ ਵਾਲਿਆਂ ਨੇ ਲਾਈਆਂ ਜਿਹਦੇ ਕਰਕੇ ਅਸੀਂ ਕਹਿ ਰਹੇ ਹਾਂ ਵੀ ਸਮਾਣੇ ਦੇ ਨਾਲ ਜਿਹੜਾ ਹੈ ਇਸ ਇਹ ਬਤਾਰਾ ਜਿਹੜਾ ਹੈ ਗਲਤ ਹੋ ਰਿਹਾ ਹੈ ਵੀ ਜੇ ਸੜਕਾ ਬਣਾਉਣੀ ਹੈ ਤੇ ਚਾਜ ਨਾਲ ਬਣਾਓ ਇਸ ਤਾ ਕ੍ਰਪਸ਼ਨ ਦੇ ਨਾਲ ਸੜਕਾ ਬਣਾਉਣ ਦਾ ਕੋਈ ਫਾਇਦਾ ਨਹੀਂ ਇਹ ਤਾਂ ਇਹ ਤਾਂ ਜਾਂਚ ਹੋਣੀ ਚਾਹੀਦੀ ਹੈ ਵਿਜੀਲੈਂਸ ਦੀ ਜਾਂਚ ਹੋਣੀ ਚਾਹੀਦੀ ਹੈ ਜੀ ਵੀ ਕਿਉਂ ਇਹ ਪੈਸਾ ਕਿਹਦੇ ਕੋਲ ਜਾਊਗਾ ਕੌਣ ਇਹ ਪੈਸਾ ਖਾ ਰਿਹਾ ਹੈ ਘੱਗਾ ਰੋਡ ਦਾ ਵੀ ਜਿਹੜਾ ਪੈਸਾ ਸੀਗਾ ਉਹਦਾ ਵੀ ਪੈਸਾ ਕੌਣ ਲੈ ਗਿਆ ਸਾਰੀ ਸੜਕ ਟੁੱਟੀ ਪਈ ਹੈ ਸਾਰੇ ਡਵਾਈਡਰ ਟੁੱਟੇ ਪਏ ਨੇ ਜਿਹੜਾ ਉੱਥੇ ਦਾ ਲੋਹਾ ਸੀਗਾ ਅੱਧ ਵਿਚਕਾਰ ਤੇ ਲੱਗਿਆ ਸੀ ਸੜਕ ਦੇ ਦੋਨਾਂ ਪਾਸੇ ਨੂੰ ਜੋੜਦਾ ਸੀ ਉਹ ਵੀ ਪੁੱਟ ਪਟਾ ਕੇ ਲੈ ਗਏ ਕੌਣ ਲੈ ਗਏ ਕਿੱਥੇ ਲੈ ਗਏ ਹੁਣ ਤੱਕ ਕੋਈ ਦੱਸਿਆ ਵੀ ਨਹੀਂ ਗਿਆ ਸਮਾਣੇ ਦੇ ਲੋਕਾਂ ਨੂੰ ਐਸੀ ਸਰਕਾਰ ਆਈ ਹੈ ਤੁਸੀਂ ਕੀ ਮੰਗ ਕਰਦੇ ਅਸੀਂ ਤਾਂ ਇਹ ਸਰਕਾਰ ਅੱਤਾਂ ਮੰਗ ਕਰਦੇ ਆ ਵੀ ਐਸਡੀਐਮ ਸਾਹਿਬ ਜੇ ਸਾਡੇ ਸਮਾਣੇ ਨੂੰ ਤੁਸੀਂ ਸਾਡੇ ਸੋਨਾ ਸਵਰਗ ਬਣਾਉਣਾ ਚਾਹੁੰਦੇ ਹੋ ਤੇ ਚਾਜ ਨਾਲ ਬਣਾਓ ਐਦਾ ਕ੍ਰਪਸ਼ਨ ਵਾਲਾ ਸਾਨੂੰ ਜਿਹੜਾ ਹੈ ਸਮਾਣਾ ਨਹੀਂ ਚਾਹੀਦਾ ਵੀ ਜਿਹੜਾ ਤੁਸੀਂ ਅੱਜ ਰੋਡਾਂ ਦੇ ਉੱਤੇ ਇਸ ਟਾਈਮ ਜਿਹੜਾ ਹੈ ਕੁਝ ਵੀ ਨਹੀਂ ਪਾਰੇ ਇਹ ਸਰੇ ਆਮ 15 ਦਿਨ ਦੀ ਮਾਰ ਹੈ ਸਿਰਫ 15 20 ਦਿਨ ਦੇ ਵਿੱਚ ਸੜਕ ਫਿਰ ਕਰਾਓ ਹੋ ਜੂਗੀ ਠੀਕ ਹੈ ਜੀ ਧੰਨ